ਸਤਿ ਸ੍ਰੀ ਅਕਾਲ ਜੀ, ਸਵੇਰ ਦੇ 11 ਵਜੇ ਸ਼ੁਰੂ ਕਰਦੇ ਅੱਜ ਦਾ ਵਲੌਗ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਅਸੀਂ ਵੀ ਬਹੁਤ ਵਧੀਆ।
ਅਸੀਂ ਵੀ ਠੀਕ ਆ। ਮੇਰਾ ਡੇਲਾ ਜਿਹੜਾ ਆ ਉਹ ਲਾਲ ਹੋਇਆ ਪਿਆ, ਥੋੜਾ ਜਿਹਾ ਹੋਰ ਹੋ ਗਿਆ ਕੱਲ ਨਾਲੋਂ। ਤੇ ਆਪਾਂ ਹੁਣ ਚੱਲੇ ਆਂ ਜੈਤੋ ਪਹਿਲਾਂ ਇਹਦਾ ਡਾਕਟਰ ਨੂੰ ਚੈੱਕਅਪ ਕਰਾਉਣ। ਜਲਾਲ ਵਾਲੇ ਸੰਤਾਂ ਦੇ ਡੇਰੇ ਜਾਣਾ ਸੀਗਾ ਹਸਪਤਾਲ 'ਚ, ਪਰ ਉੱਥੇ ਤਾਂ ਹੁਣ ਭੀੜ ਬਹੁਤ ਹੋ ਗਈ ਹੋਣੀ ਆ। ਸੋ ਜੈਤੋ ਇੱਕ ਹੋਰ ਹਸਪਤਾਲ ਆ, ਉੱਥੇ ਜਾਵਾਂਗੇ। ਤੇ ਨਾਲੇ ਆਪਾਂ ਅੱਜ ਪਤਾ ਕਰਕੇ ਆਉਣਾ ਇਨਵਰਟਰ ਦਾ ਵੀ ਪਤਾ ਕਰਕੇ ਆਵਾਂਗੇ ਵੀ ਆਪਾਂ ਨੂੰ ਕਿੰਨਾ ਕੁ ਦਾ ਪੈਂਦਾ ਹਨਾ। ਇਨਵਰਟਰ ਹੈਗਾ ਹੈਗਾ ਪਰ ਡਬਲ ਕਰ ਦੇਣਾ ਬੈਟਰਾ, ਫਿਰ ਉਹਦੇ ਨਾਲ ਯਾਰ ਸਾਰੀ ਰਾਤ ਚਲੋ ਦੋ ਪੱਖੇ ਜਾਂ ਇੱਕ ਪੱਖਾ ਤਾਂ ਚੱਲੂਗਾ, ਉਹਦੇ ਨਾਲ ਬੰਦਾ ਹਵਾ 'ਚ ਪੈ ਤਾਂ ਜਾਂਦਾ, ਕਿਉਂਕਿ ਅੱਜ ਕੱਲ੍ਹ ਦੇ ਮੌਸਮ 'ਚ ਤਾਂ ਇਕੱਲੇ ਪੱਖੇ ਦੀ ਹਵਾ ਵੀ ਬਾਹਰ ਜੇ ਹੋਵੇ ਹਨਾ, ਕਿਉਂਕਿ ਜਦੋਂ ਮੀਂਹ ਪਿਆ ਹੋਵੇ ਤਾਂ ਰਾਤ ਨੂੰ ਤਾਂ ਵੈਸੇ ਮੌਸਮ ਬਹੁਤ ਠਰ ਜਾਂਦਾ, ਕਿਉਂਕਿ 25-24 ਡਿਗਰੀ ਦੇ ਟੈਂਪਰੇਚਰ ਆ ਜਾਂਦਾ ਤੇ ਉੱਥੇ ਪੱਖੇ ਦੀ ਹਵਾ ਮੱਛਰ ਤੋਂ ਬਚਾਈ ਰੱਖਦੀ ਹੈ ਤੇ ਬੰਦਾ ਸੁੱਤਾ ਰਹਿੰਦਾ। ਕਿਉਂਕਿ ਰਾਤ ਵੀ ਜੋਤ ਹੋਰੀ ਉੱਧਰ ਇੱਦਾਂ ਹੀ ਮਤਲਬ ਪੱਖੇ ਦੇ ਨਾਲ ਹੀ ਪਏ ਰਹੇ, ਕਿਉਂਕਿ ਉੱਧਰ ਆਪਣਾ ਇਨਵਰਟਰ ਤਾਂ ਕੇ ਚੱਲੀ ਗਿਆ। ਤੇ ਇੱਕ ਆਪਾਂ ਇਨਵਰਟਰ ਦਾ ਪਤਾ ਕਰਕੇ ਆਉਣਾ, ਦੂਜਾ ਆਪਾਂ ਮੇਰੀ ਅੱਖ ਦਿਖਾ ਕੇ ਆਉਣੀ ਆ, ਤੇ ਇੱਕ ਦੂਸਰਾ ਆਪਾਂ ਕਰਨਾ ਤਕਦੀਰ ਦਾ ਅੱਜ ਪਲੇ ਵੇ ਦਾ ਪਤਾ ਕਰਨਾ ਵੀ ਕੀ ਸਿਸਟਮ ਹੈ, ਕਿਵੇਂ ਕਿੰਨੇ ਵਜੇ ਹਨਾ। ਤੇ ਉਹ ਵੀ ਆਪਾਂ ਜੈਤੋ ਹੀ ਸੋਚ ਰਹੇ ਸੀਗੇ, ਕਿਉਂਕਿ ਜੈਤੋ ਸਾਨੂੰ ਦੱਸਿਆ ਵੀ ਬਹੁਤ ਵਧੀਆ ਆ। ਇੱਕ ਦੋ ਕਮੈਂਟ ਵੀ ਆਏ ਸੀਗੇ ਵੀ ਜੈਤੋ ਬਹੁਤ ਵਧੀਆ ਆ ਪਲੇ ਵੇ। ਤੇ ਬਾਕੀ ਅਸੀਂ ਖੁਦ ਵੀ ਪਤਾ ਕੀਤਾ ਆ, ਤੇ ਹੁਣ ਆਪਾਂ ਜਾ ਕੇ ਅੱਜ ਆਪਾਂ ਗੱਲਬਾਤ ਵੀ ਕਰਕੇ ਆਵਾਂਗੇ ਵੀ ਕੀ ਸਿਸਟਮ ਆ, ਕਿੰਨੇ ਘੰਟੇ ਆਉਣਾ ਪਿਆ ਕਰੂਗਾ, ਕਿੰਨੇ ਵਜੇ ਆਉਣਾ ਪਿਆ ਕਰੂਗਾ। ਫਿਰ ਉਸ ਹਿਸਾਬ ਨਾਲ ਆਪਾਂ ਜਿਹੜਾ ਇਹਨੂੰ, ਕਿਉਂਕਿ ਹੁਣ ਬਹੁਤ ਕੋਸ਼ਿਸ਼ ਕਰਦੀ ਹੈ ਬੋਲਣ ਦੀ, ਤੇ ਜੇ ਆਪਾਂ ਮਹੀਨਾ ਕੁ ਵੀ ਲਵਾ ਦਈਏ ਪਲੇ ਵੇ 'ਚ ਇਹਦਾ, ਤਾਂ ਇਹਦੇ ਮਹੀਨੇ ਕੁ 'ਚ ਹੀ ਇਹਨੇ ਪੂਰਾ ਵਧੀਆ ਇਹਦਾ ਮਤਲਬ।
ਕੱਲ ਵੀ ਉੱਥੇ ਕੁੜੀ ਨੂੰ,
ਹਾਂ, ਕੱਲ ਵੀ ਉੱਥੇ ਆਪਣੇ ਬਠਿੰਡੇ ਫੂਡ ਕੋਰਟ 'ਚ ਕੁੜੀ ਨਿੱਕੀ ਜਿਹੀ ਸੀ ਇਹਦੇ ਜਿੱਡੀ, ਉਹਦਾ ਹੱਥ ਫੜ ਕੇ ਘੁੰਮਦੀ ਫਿਰੀ ਤੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰੇ। ਸੋ ਥੋੜਾ ਜਿਹਾ ਜਿਹੜੀ ਸਟ੍ਰੇਂਜਰ ਮਤਲਬ ਉਹ ਆ ਨਾ ਐਨਜ਼ਾਈਟੀ ਜਿਹਨੂੰ ਕਹਿ ਦਿੰਦੇ ਆਪਾਂ, ਜਾਂ ਸਟ੍ਰੇਂਜਰ ਤੋਂ ਥੋੜਾ ਜਿਹਾ ਜਿਵੇਂ ਉਹ ਘੁਲਦੀ ਮਿਲਦੀ ਜੀ ਘੱਟ ਹੈ, ਉਹ ਠੀਕ ਹੋ ਜੂਗੀ, ਮਤਲਬ ਵੀ ਉਵੇਂ ਘੁਲਣ ਮਿਲਣ ਲੱਗ ਜੂਗੀ।
ਐਂਜ਼ਾਈਟੀ।
ਬਾਕੀ ਬਾਹਲਾ ਤਾਂ ਆਪਾਂ ਚਾਹੁੰਦੇ ਵੀ ਨਹੀਂ ਵੀ ਉਹ ਹਰੇਕ ਹੀ ਸਟ੍ਰੇਂਜਰ ਨਾਲ ਬੱਚਾ ਘੁਲ ਮਿਲ ਜਾਵੇ, ਪਰ ਥੋੜਾ ਜਿਹਾ ਬੋਲਣ ਬਾਲਣ ਲੱਗ ਜੂਗੀ ਹਨਾ। ਫਿਰ ਆਪਾਂ ਨੂੰ ਆਇਆ ਵੀ ਜਦੋਂ ਬੋਲਣ ਲੱਗ ਗਈ ਫਿਰ ਆਪਾਂ ਡਾਈਪਰ ਵਗੈਰਾ ਵੀ ਬੰਦ ਕਰ ਦੇਵਾਂਗੇ, ਕਿਉਂਕਿ ਬੱਚਾ ਫਿਰ ਦੱਸਣ ਲੱਗ ਜਾਂਦਾ ਹਨਾ। ਹੁਣ ਇਹਨੂੰ ਦੱਸਣਾ ਨਹੀਂ ਆਉਂਦਾ ਵਿਚਾਰੀ ਨੂੰ, ਤੇ ਉਹ ਫਿਰ ਮੁੜ ਕੇ ਆਪਾਂ ਡਾਈਪਰ ਲਾਹ ਦਿੰਨੇ ਆ ਤਾਂ ਫਿਰ ਕਈ ਵਾਰੀ ਡਿੱਗ ਪੈਂਦੀ ਆ।
ਅੱਜ ਵਿਚਾਰੀ ਡਿੱਗ ਗਈ,
ਅੱਜ ਹੁਣ ਬਾਥਰੂਮ ਕੀਤਾ ਤੇ ਫਰਸ਼ ਤੇ, ਤੇ ਉੱਥੋਂ ਆਪ ਹੀ ਡਿੱਗ ਪਈ ਉੱਤੇ। ਸੋ ਇਸ ਕਰਕੇ ਇਹ ਚੀਜ਼ਾਂ ਕਰਕੇ ਫਿਰ ਸਾਰਾ ਕੁਝ ਧਿਆਨ ਰੱਖਣਾ ਪੈਂਦਾ, ਪ੍ਰੋਪਰ ਇੱਕ ਪ੍ਰੋਸੈਸ ਤਰੀਕੇ ਥਰੂ ਸਾਰੀਆਂ ਚੀਜ਼ਾਂ ਦਾ ਜਿਹੜਾ ਹੁੰਦਾ ਹੁੰਦਾ।
ਬਾਹਲੀ ਜ਼ੋਰ ਨਾਲ ਡਿੱਗੀ। ਬਾਕੀ ਇਹਨੇ ਹਰੇਕ ਚੀਜ਼ ਲੇਟ ਹੀ ਕਰਨ ਲੱਗੀ ਆ, ਮਤਲਬ ਇਹ ਤੁਰਨ ਵੀ ਲੇਟ ਲੱਗੀ ਆ ਤੇ ਇਹਨੇ ਦੰਦ ਵੀ ਲੇਟ ਕੱਢੇ ਸੀਗੇ ਤੇ ਮੈਂ ਵੀ ਬੋਲਣ ਵੀ ਲੇਟ ਲੱਗੂਗੀ ਕਿਉਂਕਿ
ਬੋਲਣ ਵੀ ਬਾਕੀ ਆਇਆ ਨਾ, ਜਿਹੜਾ ਬੋਲਣ ਦਾ ਸਹੀ ਸਮਾਂ ਹੁੰਦਾ, ਬੰਦਾ ਕਾਹਲੀ ਕਰੀ ਜਾਵੇ ਉਹ ਵੱਖਰੀ ਗੱਲ ਆ, ਠੀਕ ਹੈ। ਸਹੀ ਜਿਹੜਾ ਇਹਦੇ ਬਾਰੇ ਮੈਂ ਪੜ੍ਹਿਆ ਆ, ਸਹੀ ਜਿਹੜਾ ਸਮਾਂ ਆ ਉਹ ਬੱਚਾ ਜੇ ਬੋਲਣ ਲੱਗਦਾ, ਜ਼ੁਬਾਨ ਉਲਟਾਉਣ ਲੱਗਦਾ, ਤਾਂ ਉਹ 1.75 ਸਾਲ ਤੋਂ ਲੈ ਕੇ 2.5 ਸਾਲ ਤੱਕ ਜ਼ੁਬਾਨ ਉਲਟਾਉਂਦਾ ਸਿਰਫ, ਜਿਹੜੇ ਸਹੀ ਬੱਚਾ ਬੋਲਣ ਦਾ। ਜਿਹੜਾ ਛੇਤੀ ਬੱਚਾ ਬੋਲਣ ਲੱਗ, ਉਹਦਾ ਦਿਮਾਗ ਪ੍ਰੋਸੈਸ ਘੱਟ ਕਰਦਾ। ਜਿੰਨਾ ਛੇਤੀ ਲੱਗੂਗਾ, ਹਾਂ, ਜਿੰਨਾ ਛੇਤੀ ਲੱਗੂਗਾ ਬੱਚਾ, ਓਨਾ ਉਹਦਾ ਜਿਹੜਾ ਦਿਮਾਗ ਆ ਉਹ ਘੱਟ ਹੋਊਗਾ, ਕਿਉਂਕਿ ਇਹਨੇ ਪਹਿਲਾਂ ਮੰਨ ਲਓ ਵੀ ਬੱਚੇ ਦਾ ਦਿਮਾਗ ਡਿਵੈਲਪ ਹੁੰਦਾ ਹਨਾ, ਫੇਰ ਬੱਚਾ ਬੋਲਣ ਲੱਗਦਾ ਸੋਚ ਕੇ।
ਮੈਂ ਵੀ ਬਹੁਤ ਮੈਂ ਵੀ ਲੇਟ ਹੀ ਲੱਗੀ ਸੀ ਬੋਲਣ, 2.5 3 ਸਾਲ।
ਇੱਕ ਆਪਾਂ ਕਹਿ ਨਹੀਂ ਹੁੰਦੇ ਵੀ ਯਾਰ ਭਰੜ ਦੇਣੇ ਗੱਲ ਕੱਢ ਦਿੰਦਾ ਇਹ ਤਾਂ, ਉਹ ਮਤਲਬ ਜਿਹੜਾ ਬੰਦਾ ਵੀ ਸੋਚਦਾ ਹੀ ਨਹੀਂ ਬੋਲਣ ਲੱਗਿਆ। ਇੱਕ ਹੁੰਦਾ ਜਿਹੜਾ ਸੋਚਦਾ 100 ਵਾਰੀ ਵੀ ਹਾਂ ਯਾਰ ਆਹ ਗੱਲ ਆਪਾਂ ਬੋਲਣੀ, ਉਹ ਬੱਚੇ ਦਾ ਉਹ ਛੋਟੇ ਹੁੰਦੇ ਤੋਂ ਇਹ ਚੀਜ਼ਾਂ ਹੁੰਦੀਆਂ। ਸੋ ਬਾਕੀ ਅੱਡ ਅੱਡ ਬੱਚੇ ਦਾ ਹਰੇਕ ਅੱਡ ਅੱਡ ਹਿਸਾਬ ਕਿਤਾਬ ਹੁੰਦਾ ਹਨਾ, ਸੇਮ ਨਹੀਂ ਹੁੰਦਾ।
ਕੋਈ ਵੀ ਬੱਚਾ ਸੇਮ ਨਹੀਂ ਹੁੰਦਾ, ਹਰੇਕ ਬੱਚੇ ਦੀ ਪਰਸਨੈਲਿਟੀ।
ਦੁਨੀਆ ਤੇ ਇੱਕ ਵੀ, ਤੁਸੀਂ ਇੱਕ ਗੱਲ ਆ ਵੀ ਦੁਨੀਆ ਦੇ ਕਿਸੇ ਦਰਖਤ ਦਾ ਇੱਕ ਪੱਤਾ ਤੱਕ ਸੇਮ ਨਹੀਂ ਹੈਗਾ, ਤੇ ਆਪਾਂ ਬੱਚਿਆਂ ਨੂੰ ਰਲਾਉਣ ਲੱਗ ਜਾਂਦੇ ਆ ਵੀ ਨਹੀਂ ਸਾਡਾ ਤਾਂ ਐਂ ਲੱਗ ਗਿਆ ਸੀ, ਤੁਹਾਡਾ ਕਦੇ ਨਹੀਂ ਬੋਲਦਾ ਐ। ਉਹ ਚੀਜ਼ਾਂ ਨਾ ਥੋੜਾ ਜਿਹਾ ਆਪਾਂ ਨੂੰ ਉਹ ਕਰਨਾ ਚਾਹੀਦਾ ਕਿ ਬੱਚਾ ਆ, ਬੱਚੇ ਡਾਕਟਰ ਤਾਂ ਕਹਿੰਦੇ ਵੀ 5 ਸਾਲ ਤੱਕ ਵੀ ਬੋਲਣ ਲੱਗ ਸਕਦਾ, 5 ਸਾਲ ਤੋਂ ਬਾਅਦ ਵਰੀ ਵਾਲੀ ਗੱਲ ਹੁੰਦੀ ਆ ਵੀ ਹਾਂ ਜੇ ਬੱਚਾ ਨਹੀਂ ਲੱਗਿਆ ਬੋਲਣ। ਤੇ ਬਾਕੀ ਚੱਲਦੇ ਆਂ ਬਈ ਹੁਣ ਜੈਤੋ, ਤੇ ਇੱਕ ਆਪਾਂ ਨੂੰ ਗੁਰਦੁਆਰਾ ਕੋਠਾ ਗੁਰੂ ਸ੍ਰੀ ਗੁੰਗਸਰ ਸਾਹਿਬ ਵੀ ਆਪਾਂ ਜਾਵਾਂਗੇ ਮੱਥਾ ਟਿਕਾਉਣ ਇਹਦਾ, ਕਿਉਂਕਿ ਉੱਥੇ ਦਸਵੇਂ ਪਾਤਸ਼ਾਹ ਦੇ ਬਚਨ ਹੋਏ ਆ, ਗੂੰਗੇ ਬੋਲਣ ਲੱਗੇ ਆ ਹਨਾ। ਤੇ ਉੱਥੇ ਵੀ ਆਪਾਂ ਇਹਨੂੰ ਜ਼ਰੂਰ ਇੱਕ ਜਿਹੜਾ ਜਾ ਕੇ ਆਵਾਂਗੇ, ਪਤਾ ਕਰਨਾ ਹਜੇ ਮੈਂ, ਕਿਉਂਕਿ ਭੈਣ ਵਰਗੀਆਂ ਵੱਡੀਆਂ ਉੱਥੇ, ਤੇ ਵੀ ਮੱਸਿਆ ਲੱਗਦੀ ਹੈ ਕਿ ਪੁੰਨਿਆ ਲੱਗਦੀ ਹੈ, ਫਿਰ ਉਸ ਹਿਸਾਬ ਨਾਲ ਆਪਾਂ ਜਾਵਾਂਗੇ। ਬਈ ਕਿਆ ਬਾਤ ਹੈ, ਕੁਛ ਕੁਛ ਚੀਜ਼ਾਂ ਚੰਗੀਆਂ ਵੀ ਹੈਗੀਆਂ ਆਪਣੇ ਬਣੀਆਂ ਹੋਈਆਂ। ਆਹਾ ਜਿਹੜਾ ਨਾ ਮੇਰੀ ਪਰਚੀ ਹੈ, ਮੈਂ ਤੁਹਾਨੂੰ ਗੱਡੀ 'ਚ ਬਹਿ ਕੇ ਦੱਸਦਾ। ਲਾਇਨਜ਼ ਕਲੱਬ ਦੇਖ ਲਓ, ਬਹੁਤ ਵਧੀਆ ਮੈਨੂੰ ਸਰਵਿਸ ਲੱਗੀ ਬਈ, ਮੈਨੂੰ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ। ਲਾਇਨਜ਼ ਅਤੇ ਫਰੀਦ ਮਲਟੀ ਸਪੈਸ਼ਲ ਹਸਪੀਟਲ ਆ, ਇੱਥੇ ਕਾਫੀ ਤਰ੍ਹਾਂ ਦੇ ਡਾਕਟਰ ਹੈਗੇ ਆ। ਤੇ ਮੈਨੂੰ ਤਾਂ ਤਾਏ ਨੇ ਦੱਸਿਆ ਸੀਗਾ ਵੀ ਅੱਖਾਂ ਦਾ ਹਸਪਤਾਲ ਆ ਇਹ, ਤੇ ਪਰ ਇੱਥੇ ਕਾਫੀ ਹੈਗਾ ਹਸਪਤਾਲ ਦੇ ਵਿੱਚ ਦੰਦਾਂ ਵਾਲੇ ਵੀ ਆ, ਹੋਰ ਵੀ ਡਾਕਟਰ ਹੈਗੇ ਆ। ਔਰ ਇਹ ਮੇਰੇ ਖਿਆਲ 'ਚ ਕੋਈ ਚੈਰਿਟੀ ਹਸਪੀਟਲ ਆ, ਔਰ ਕੋਈ ਜ਼ਿਆਦਾ ਪੈਸੇ ਵੀ ਨਹੀਂ ਲੱਗੇ, 50 ਰੁਪਏ ਫੀਸ ਦੇ ਵਿੱਚ ਸਾਰਾ ਕੁਛ, ਨਿਗਾਹ ਵੀ ਮੇਰੀ ਟੈਸਟ ਕਰਤੀ, ਸਾਰਾ ਕੁਛ ਚੈੱਕ ਕਰਤਾ, 250 ਰੁਪਏ ਦੀ ਦਵਾਈ ਦਿੱਤੀ ਆ। ਅੱਖ ਦਾ ਮੈਡਮ ਕਹਿੰਦੀ ਵੀ ਇਹ ਨਾ ਕੁਛ ਜ਼ੋਰ ਨਾਲ ਜਾਂ ਤਾਂ ਵੱਜ ਵੁੱਜ ਗਿਆ ਤੇ ਜਾਂ ਮਤਲਬ ਤੁਸੀਂ ਦਾਬ ਦੂਬ ਦੇ ਕੇ ਪਏ ਰਹੇ ਹੋ ਇੱਕ ਪਾਸੇ ਸਾਰੀ ਰਾਤ।
ਤਕਦੀਰ ਵੀ ਉਹ ਉੱਪਰ ਉੱਪਰ ਡਿੱਗਦੀ ਰਹਿੰਦੀ ਹੈ ਉਸ ਟਾਈਮ, ਪਤਾ ਨਹੀਂ ਲੱਗਦਾ ਇੱਕਦਮ।
ਮੈਂ ਹਾਂ, ਤੇ ਉਹ ਕਹਿੰਦੇ ਵੀ ਇਹ ਹਟ ਜੂਗਾ 10-15 ਦਿਨਾਂ ਦੇ ਵਿੱਚ, ਦਵਾਈ ਪਾਉਣ ਨਾਲੇ ਚੱਲ ਜੂਗਾ। ਕਈ ਵਾਰੀ ਊਂ ਹੀ ਖੂਨ ਜਾਂ ਇਕੱਠਾ ਹੋ ਜਾਂਦਾ, ਕੋਈ ਜ਼ਿਆਦਾ ਸੀਰੀਅਸ ਹੈ ਨਹੀਂਗਾ। ਤੇ ਮੈਂ ਕਿਹਾ ਵੀ ਚਲੋ ਠੀਕ ਆ। ਤੇ ਬਾਕੀ ਨਿਗਾਹ ਵੀ ਮੇਰੀ ਘੱਟ ਆ ਬਈ, ਇੱਕ ਪਾਸੇ ਪੌਣਾ ਨੰਬਰ ਘੱਟ ਆ ਇੱਧਰਲੇ ਪਾਸੇ, ਇੱਧਰ ਮੇਰੀ ਅੱਧਾ ਨੰਬਰ ਘੱਟ ਆ।
ਇੱਕ ਪਾਸੇ
ਤੇ ਉਹ ਤਾਂ ਕਹਿੰਦੇ ਵੀ ਐਨਕਾਂ ਨੂੰ ਹਜੇ ਰੁਕ ਜਾਓ। ਜਿਹੜੇ ਬਾਈ ਨੇ ਚੈੱਕ ਕੀਤੀ ਸੀ ਉਹ ਤਾਂ ਕਹਿ ਰਹੇ ਸੀ ਵੀ ਲਾਉਣੀਆਂ ਪੈਣਗੀਆਂ, ਤੇ ਜਿਨ੍ਹਾਂ ਨੇ ਦਵਾਈ ਦਿੱਤੀ ਡਾਕਟਰ ਨੇ ਤਾਂ ਉਹ ਕਹਿੰਦੇ ਵੀ ਹਜੇ ਰੁਕ ਜਾਓ, ਹਜੇ ਨਹੀਂ ਲੋੜ, ਜਦੋਂ ਲੋੜ ਹੋਊਗੀ 2 ਵੀਕ ਬਾਅਦ ਆਪਾਂ ਚੈੱਕ ਕਰਾਂਗੇ ਤੇ ਫੇਰ ਤੁਹਾਨੂੰ ਦੱਸਾਂਗੇ ਵੀ ਜੇ ਲਾਉਣੀ ਹੈ ਕਿ ਨਹੀਂ ਲਾਉਣੀ ਐਨਕ।
ਤੇ ਮੈਂ ਕਿਹਾ ਜੀ ਚਲੋ ਠੀਕ ਆ। ਤੇ ਹੁਣ ਬਾਈ ਆਪਾਂ ਤਕਦੀਰ ਦਾ ਪਤਾ ਕਰਨ ਚੱਲੇ ਆ, ਫਿਰ ਉਹਦੇ ਬਾਅਦ ਆਪਾਂ ਇਨਵਰਟਰ ਦਾ ਪਤਾ ਕਰਾਂਗੇ ਤੇ ਬਸ ਫਿਰ ਆਪਾਂ। ਲੋ ਜੀ, ਆਪਾਂ ਆ ਗਏ ਤਕਦੀਰ ਦਾ ਪਲੇਵੇ ਪਤਾ ਕਰਨ। ਤਕਦੀਰ ਸੁੱਤੀ ਪਈ ਆ। ਇੱਧਰ ਇੱਧਰ ਦੀ ਫੜਦਾ ਵੀ ਜਾਏ ਤੇ ਡਿਸਪਾਇੰਟ ਹੋ ਕੇ ਮੁੜਿਆ ਏ। ਤੇ ਦੂਜੇ ਨੰਬਰ ਤੇ ਆਪਾਂ ਜਿਹੜਾ ਇੱਕ ਬੈਟਰਾ ਤੇ ਇਨਵਰਟਰ ਜਿਹੜਾ ਪਤਾ ਕਰਨਾ ਸੀਗਾ, ਉਹ ਵੀ ਆਪਾਂ ਕਰਤਾ ਫਾਈਨਲ। ਬੈਟਰਾ ਦਾ ਪਿਆ ਸੀਗਾ 24 ਵੋਲਟ ਆਪਾਂ ਨੂੰ, ਕਿਉਂਕਿ ਆਪਾਂ ਡਬਲ ਬੈਟਰਾ ਲਾ ਕੇ ਚਲਾਉਣਾ ਹੁਣ ਜ਼ਿਆਦਾ ਬੈਕਅਪ ਲਈ। ਉਹ ਅੰਕਲ ਕਹਿੰਦੇ ਵੀ ਮੈਂ ਇਨਵਰਟਰ ਮੰਗਾ ਦਿੰਦਾ, ਉਹ ਕੋਟਕਪੂਰੋਂ ਬੱਸ ਤੇ ਆ ਰਿਹਾ ਤੇ ਹਜੇ ਟਾਈਮ ਲੱਗੂਗਾ। ਓਨਾ ਚਿਰ ਆਪਾਂ ਚੱਲੇ ਬਾਜ਼ਾਰ, ਇੱਕ ਦੋ ਚੀਜ਼ਾਂ ਲੈਣੀਆਂ। ਤੇ ਪਲੇਵੇ ਦਾ ਆਪਾਂ ਤੁਹਾਨੂੰ ਦੱਸਦੇ ਹਾਂ ਬਾਈ ਅਸਲ ਦੇ ਵਿੱਚ ਕਾਰਨ ਕੀ ਬਣਿਆ। ਪਲੇਵੇ ਗਏ ਸੀ ਅਸੀਂ ਪਤਾ ਕਰਨ, ਫੀਸ ਵਗੈਰਾ ਤਾਂ ਜਾਇਜ਼ ਆ, ਬਟ ਸਾਡੇ ਥੋੜੇ ਜਿਹੇ ਅਸੂਲ ਨਾਲ ਕੰਪਰੋਮਾਈਜ਼ ਹੁੰਦਾ ਸੀਗਾ, ਫਿਰ ਉਹ ਚੀਜ਼ ਅਸੀਂ ਕਰਨੀ ਨਹੀਂ ਗੀ। ਉਹਦਾ ਕਾਰਨ ਆ ਕਿਉਂਕਿ ਆਪਾਂ ਸਿਖਾਉਣੀ ਤਕਦੀਰ ਨੂੰ ਪੰਜਾਬੀ, ਤੇ ਉੱਥੇ ਉਹ ਕਹਿੰਦੇ ਵੀ ਅਸੀਂ ਸਿਖਾਉਣਾ ਸਿਰਫ ਹਿੰਦੀ ਤੇ ਅੰਗਰੇਜ਼ੀ। ਸਾਨੂੰ ਇਹ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਵੀ ਲੈਂਗੁਏਜ ਜਿੰਨੀਆਂ ਮਰਜ਼ੀ ਸਿਖਾਉਣ ਹਨਾ ਸਕੂਲ ਦੇ ਵਿੱਚ, ਪਰ ਸਾਨੂੰ ਜਿੱਥੇ ਇਹ ਕਿਹਾ ਜਾਵੇ ਵੀ ਪੰਜਾਬੀ ਅਸੀਂ ਸਿਖਾਉਣੀ ਨਹੀਂ, ਫਿਰ ਉੱਥੇ ਸਾਡੇ ਥੋੜੇ ਤੁਹਾਨੂੰ ਐ ਹੁੰਦਾ ਵੀ ਤੁਹਾਨੂੰ ਪਤਾ ਵੀ ਆਪਾਂ ਪੰਜਾਬੀ ਪਹਿਲਾਂ, ਕਿ ਬੱਚਾ ਮਾਂ ਬੋਲੀ 'ਚ ਸਿੱਖੇ ਸਾਰਾ ਕੁਝ, ਹਿੰਦੀ, ਅੰਗਰੇਜ਼ੀ, ਫਰੈਂਚ, ਸਪੈਨਿਸ਼, ਇਟਾਲੀਅਨ, ਠੀਕ ਹੈ। ਆਪਾਂ ਇਹ ਨਹੀਂ ਆਂਦੇ ਵੀ ਭਾਸ਼ਾ ਦਾ ਗਿਆਨ ਮਾੜਾ, ਪਰ ਪਹਿਲਾਂ ਤਾਂ ਪੰਜਾਬੀ ਜ਼ਰੂਰੀ ਹੈ ਨਾ। ਸੋ ਬਾਕੀ ਮੈਨੂੰ ਇੱਕ ਚੀਪ ਜੀ ਗੱਲ ਬੜੀ ਲੱਗੀ ਮੈਡਮ ਦੀ, ਕਹਿੰਦੇ ਵੀ ਪੰਜਾਬੀ 'ਚ ਬੰਦਾ ਤੂੰ ਤੜਾਕ ਕਰਕੇ ਗੱਲ ਕਰਦਾ। ਤੇ ਮੈਂ ਚਲੋ ਆਪਾਂ ਆਪਦੇ ਆਪ ਤੇ ਕੰਟਰੋਲ ਰੱਖਿਆ ਤੇ ਆਪਾਂ ਆਖਿਆ ਜੀ ਧੰਨਵਾਦ, ਕੋਈ ਗੱਲ ਨਹੀਂ, ਅਸੀਂ ਮੈਂ ਕਿਹਾ ਰਾਇ ਕਰਕੇ ਦੱਸ ਦਾਂਗੇ ਵੀ ਅਸੀਂ ਲਾਉਣਾ ਕਿ ਨਹੀਂ ਲਾਉਣਾ।
ਉਹ ਤਾਂ ਆਪਣੇ ਤੇ ਡਿਪੈਂਡ ਆ, ਜੇ ਆਪਾਂ ਬੱਚੇ ਨੂੰ ਇਹ ਕਵਾਂਗੇ ਵੀ ਤੁਸੀਂ ਇੱਧਰ ਆਓ, ਤੁਸੀਂ ਐਂ ਕਰੋ, ਤਾਂ ਥੋੜੀ ਬੱਚੇ
ਨਹੀਂ, ਇਹ ਨਾ ਜੋਤ ਬੜੀ ਛੋਟੀ ਸੋਚ ਆ ਲੋਕਾਂ ਦੀ। ਜਿਹੜਾ ਤੂੰ ਹੁੰਦਾ ਨਾ, ਉਹ ਇੱਕ ਵਚਨ ਆ, ਤੁਸੀਂ ਵਰਤਿਆ ਜਾਂਦਾ ਬਹੁ ਵਚਨ ਲਈ, ਮਤਲਬ ਜ਼ਿਆਦੇ ਜਾਣੇ।
ਮੈਨੂੰ ਵੀ ਸਾਰੇ ਜਾਣੇ ਕਹਿੰਦੇ ਰਹਿੰਦੇ ਤੂੰ ਕਹਿੰਦੀ ਆ, ਮੈਂ ਕਹਿੰਦੀ
ਹਾਂ, ਇਹ ਸਾਡੇ ਜਿਹੜੀ ਸੋਚ ਆ ਨਾ, ਉਹਨੂੰ ਬਹੁਤ ਸੌੜੀ ਕਰ ਦਿੱਤਾ ਗਿਆ। ਇਹ ਜਿਹੜਾ ਆਪਣਾ, ਚਲੋ ਬਾਹਲੀ ਲੰਮੀ ਬਹਿਸ ਚ ਆਪਾਂ ਪੈਂਦੇ ਨਹੀਂ ਇਸ ਗੱਲ 'ਚ, ਕਿਉਂਕਿ ਇਹ ਗੱਲਾਂ ਛੇਤੀ ਕਿਤੇ ਕਿਸੇ ਦੇ ਸਮਝ ਆਉਂਦੀਆਂ ਨਹੀਂ। ਤੇ ਉਹਦੇ ਕਰਕੇ ਫਿਰ ਅਸੀਂ ਇਹ ਚੀਜ਼ ਨਾਲ ਬਾਈ ਕੰਪਰੋਮਾਈਜ਼ ਕਰਨੀ ਸੀ। ਸੋ ਅਸੀਂ ਸੋਚਿਆ ਵੀ ਆਪ ਹੀ ਕਾਇਦੇ ਲੈ ਲੈਂਦੇ ਆ, ਆਪ ਹੀ ਮੱਥਾ ਮਾਰਿਆ ਕਰਾਂਗੇ, ਕਿਉਂਕਿ ਹਰੇਕ ਪਲੇ ਵਿੱਚ ਹੀ ਆਹੀ ਚੀਜ਼ ਸਾਨੂੰ ਮਿਲੂਗੀ। ਸਬਜ਼ੀ ਦੱਸ ਜੋਤ, ਕਿਹੜੀ ਲੈਣੀ ਆ?
ਸਬਜ਼ੀਆਂ ਬਹੁਤ ਸੋਹਣੀਆਂ ਆ ਇੱਥੇ।
ਸੋਹਣੀਆਂ ਤਾਂ ਹੈਗੀਆਂ, ਸਬਜ਼ੀ ਲੈਣੀ ਕਿਹੜੀ?
ਸ਼ਿਮਲਾ ਮਿਰਚ। ਨੁਕਸਾਨ ਹੋ ਗਿਆ ਇੱਕ, ਆਹ ਹੈਂਡਲ ਟੁੱਟ ਗਿਆ ਪਤਾ ਨਹੀਂ ਕਿਵੇਂ। ਬਾਕੀ ਜਿਹੜੀ ਚੀਜ਼ ਹੋੜੀ ਹੁੰਦੀ ਗਾ ਤਾਂ ਹੋੜੀ ਹੁੰਦੀ ਗਾ। ਨੀਂਦ ਆਉਂਦੀ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣੀ ਸੀ, ਕਿੰਨੀਆਂ ਸਾਰੀਆਂ ਚੀਜ਼ੀਆਂ ਲੈ ਕੇ ਆਉਂਦੀਆਂ। ਮੈਂ ਕਦੇ ਦੇ 120 ਰੁਪਏ ਲਵਾ ਤੇ ਮੈਂ ਤਾਂ ਤਕਦੀਰ ਨੇ। ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਜਮੋਲਾ।
ਫੜ ਇਹਨੂੰ।
ਇੱਕ ਮਿੰਟ। ਆ ਵੇ।
ਬਸ।
ਤਕਦੀਰ ਦੀਆਂ ਬਿਸਕੁਟ। ਆਹ ਬਹੁਤ ਖਾਧੀਆਂ ਅੱਗੇ ਮੱਛੀਆਂ ਜਿਹੀਆਂ, ਇਹ ਵੀ ਸਵਾਦ ਹੁੰਦੀਆਂ ਠੰਡੀਆਂ ਠੰਡੀਆਂ।
ਕਹਿੰਦਾ ਜੱਟਾ ਕੰਮ ਤਾਂ ਔਖਾ ਹੈ, ਪਰ ਕੋਈ ਨਹੀਂ, ਆਪਾਂ ਕਰਾਂਗੇ। ਲਓ ਜੀ, ਹਜੇ ਨਾ ਇਹਦੇ ਸਾਹਮਣੇ ਖੋਲ੍ਹ ਜੋਤ, ਘਰੇ ਜਾ ਕੇ ਦਿਖਾਵਾਂਗੇ ਇਹਨੂੰ। ਸਮਾਨ ਆਪਾਂ ਸਾਰਾ ਹੀ ਲੈ ਲਿਆ, ਪੈਨਸਲਾਂ, sharpener, eraser,
ਕੀ ਕੀ ਲਿਆਂਦਾ? Geometry box,
geometry box, ਕਾਇਦੇ ਪੰਜਾਬੀ ਦੇ, ਤੇ ਦੂਸਰਾ ਆਪਣਾ ਜਿਹਦੇ ਤੇ ਪ੍ਰੈਕਟਿਸ ਕਰ ਸਕਦੀ ਹੈ, ਊੜਾ ਐੜਾ ਲਿਖਣਾ ਸਿੱਖ ਸਕਦੀ ਆ, ਠੀਕ ਹੈ, ਉਹ ਵੀ। ਇਹਦੇ ਵਿੱਚ ਯਾਰ ਸ਼ਾਇਦ ਸਾਡੇ ਕਈ ਬੰਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੋਣਗੇ, ਪਰ ਯਾਰ ਇਹ ਸਾਡੀ ਚੋਇਸ ਆ ਨਾ ਵੀ ਆਪਾਂ ਆਪਦੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਠੀਕ ਹੈ। ਆਪਾਂ ਕਿਸੇ ਨਾਲ ਨਫ਼ਰਤ ਨਹੀਂ, ਮੈਨੂੰ ਗ੍ਰੀਕ ਵੀ ਆਉਂਦੀ ਆ, ਮੈਨੂੰ ਅੰਗਰੇਜ਼ੀ ਵੀ ਆਉਂਦੀ ਆ, ਹਿੰਦੀ 'ਚ ਵੀ ਮੇਰੇ 90-90 ਨੰਬਰ ਹੁੰਦੇ ਸੀਗੇ।
ਹਿੰਦੀ ਵੀ ਆਉਂਦੀ ਆ।
ਭਾਸ਼ਾ ਨਾਲ ਨਫ਼ਰਤ ਨਹੀਂ ਹੈਗੀ, ਗੱਲ ਸਿਖਾਉਣ ਦਾ ਜਿਹੜਾ ਤਰੀਕਾ ਬਦਲ ਗਿਆ।
ਪ੍ਰਾਇਓਰਿਟੀ ਪਹਿਲੀ ਸਾਡੀ ਇਹ ਵੀ ਪੰਜਾਬੀ ਸਿੱਖੇ।
ਹਾਂ, ਮੈਂ ਜੇ ਆਪਾਂ ਵੈਸੇ ਤਾਂ ਚਲੋ ਸਾਡੀ ਕੋਸ਼ਿਸ਼ ਆ ਕਿ ਸਿੱਧੀ ਜਿਹੀ ਗੱਲ ਦੱਸੀਏ ਨਾ ਵੀ ਆਪਾਂ ਕਿਤੇ ਸੈਟਲ ਹੋਣ ਦੀ ਸੋਚ ਰਹੇ ਹਾਂ ਨਾ, ਕਿਉਂਕਿ ਇੱਥੇ ਜਿਹੜਾ ਐਜੂਕੇਸ਼ਨ ਸਿਸਟਮ ਆ ਬਹੁਤ ਖਰਾਬ ਹੋ ਗਿਆ, ਜ਼ਿਆਦਾ ਜ਼ੋਰ ਦਿੱਤਾ ਜਾਂਦਾ ਬਸ ਸਿਰਫ ਹਿੰਦੀ ਸਿੱਖੋ, ਪੰਜਾਬੀ ਨਹੀਂ ਬੋਲਣੀ, ਸਕੂਲਾਂ 'ਚ ਕੁੱਟਿਆ ਜਾਂਦਾ ਜਵਾਕਾਂ ਨੂੰ। ਸੋ ਯਾਰ ਉਹ ਚੀਜ਼ ਬਹੁਤ ਗਲਤ ਹੋ ਗਈ ਆ, ਬਹੁਤ ਫੀਲ ਹੋਈ ਜਦੋਂ ਮੈਂ ਕਿਹਾ ਯਾਰ ਚਲੋ ਆਪਾਂ ਬੋਲੇ ਨਹੀਂ, ਕਿਉਂਕਿ ਆਪਾਂ ਇਹ ਵੀ ਅਗਲੇ ਦਾ ਤਰੀਕਾ ਕਾਰ ਹੈ ਨਾ ਵੀ ਬਹਿਸ ਨਾ ਕਰ।
ਅੱਜ ਸਾਨੂੰ ਉਹ ਚੀਜ਼ ਬਹੁਤ ਫੀਲ ਹੋਈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮਤਲਬ ਕਿਹੜੀ ਭਾਸ਼ਾ ਸਿਖਾਉਂਦੇ ਆ? ਉਹ ਕਹਿੰਦੇ ਅਸੀਂ ਇੰਗਲਿਸ਼ ਤੇ ਹਿੰਦੀ ਸਿਖਾਉਂਦੇ ਆ, ਕਿਉਂਕਿ ਪੰਜਾਬੀ ਅਸੀਂ ਨਹੀਂ ਸਿਖਾਉਂਦੇ, ਅਸੀਂ ਨਹੀਂ ਬੋਲਣੀ ਸਿਖਾ ਸਕਦੇ, ਕਿਉਂਕਿ ਜਿਹੜੇ ਉੱਥੇ ਟੀਚਰ ਆ ਉਹ ਅਲਾਓ ਨਹੀਂ ਕਰਦੇ ਪੰਜਾਬੀ ਸਿਖਾਉਣੀ, ਵੀ ਉਹ ਆਪ ਹਿੰਦੀ 'ਚ ਗੱਲ ਕਰਦੇ ਆ ਤੇ ਜਿਹੜੇ ਆਲੇ ਦੁਆਲੇ ਦੇ ਜਿਹੜੇ ਲੋਕ ਆ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਆ ਵੀ ਸਾਡੇ ਬੱਚੇ ਨੂੰ ਤੁਸੀਂ ਪੰਜਾਬੀ ਨਹੀਂ ਸਿਖਾਉਣੀ।
ਮੈਂ ਕਿਹਾ ਵੀ ਨਹੀਂ ਸਿਖਾਉਣੀ। ਈਵਨ ਆਪਾਂ ਕਹੀਏ ਨਾ, ਉਹ ਕਹਿੰਦੇ ਵੀ ਪੇਰੈਂਟਸ ਜਿਹੜੇ ਬੱਚਿਆਂ ਦੇ ਮਾਂ ਪਿਓ ਆ ਉਹ ਸਾਡੇ ਕੋਲੇ ਸ਼ਰਤ ਰੱਖਦੇ ਨੇ ਵੀ ਪੰਜਾਬੀ ਨਹੀਂ ਸਿਖਾਉਣੀ। ਤੁਸੀਂ ਦੇਖੋ ਯਾਰ ਬਾਕੀ ਜਿਹਨੇ ਪੈਸਾ ਕਮਾਉਣਾ, ਕਿਉਂਕਿ ਜਿਹਨੇ ਇੱਕ ਤਾਂ ਮਤਲਬ ਕੰਮਕਾਰ ਕਰਨਾ ਨਾ, ਕਿਉਂਕਿ ਇਹ ਵੀ ਅਗਲੇ ਦੀ ਕਿਸੇ ਦੀ ਰੋਜੀ ਰੋਟੀ ਹੈ ਨਾ, ਉਹ ਫਿਰ ਬੰਦਾ ਇਹ ਚੀਜ਼ ਲਈ ਕੰਪਰੋਮਾਈਜ਼ ਕਰਦਾ
ਨਾਲੇ ਨਾਲੇ ਇਹ ਵੀ ਚੀਜ਼ ਆ, ਹੁਣ ਸਾਰੇ ਜਾਣੇ ਉੱਥੇ ਹਿੰਦੀ ਬੋਲਣਗੇ, ਇਹ ਪੰਜਾਬੀ ਬੋਲੂਗੀ, ਆਬਵੀਅਸਲੀ ਗੱਲ ਇਹ ਹਿੰਦੀ ਹੀ ਸਿੱਖੂਗੀ, ਕਿਉਂਕਿ ਇੱਕ ਜਾਣੇ ਨੂੰ ਤੇ ਆਟੋਮੈਟਿਕਲੀ ਉਹ ਚੀਜ਼ ਹੋ ਜਾਂਦੀ ਆ।
ਓਬਵੀਅਸਲੀ। ਹਾਂ,
ਜਦੋਂ ਇੰਨੇ ਜਾਣਿਆਂ ਨੂੰ ਹਿੰਦੀ ਸਿਖਾਉਣਗੇ ਤੇ ਉਹ ਕਹਿਣਗੇ ਵੀ ਅਸੀਂ ਇੱਕ ਬੱਚੇ ਨੂੰ ਪੰਜਾਬੀ ਕਿਉਂ ਸਿਖਾਈਏ?
ਤੇ ਜਿਹੜੀ ਬੋਲੀ 'ਚ ਮੇਰੇ ਹਨਾ ਸਾਡੇ ਕੋਲ ਐਡਾ ਵੱਡਾ ਖਜ਼ਾਨਾ ਆ ਹਨਾ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਨਾ, ਵੀ ਜੇ ਕੱਲ ਨੂੰ ਇਹਨੂੰ ਊੜਾ ਹੀ ਨਾ ਲਿਖਣਾ ਆਇਆ ਤਾਂ ਯਾਰ ਮੇਰੇ ਤੇ ਲਾਹਨਤ ਆ ਨਾ ਇਹ ਚੀਜ਼ਾਂ। ਸੋ ਇਸ ਕਰਕੇ ਅਸੀਂ ਸੋਚਿਆ ਵੀ ਯਾਰ ਆਪ ਹੀ ਮੱਥਾ ਮਾਰਾਂਗੇ,
ਜੇ ਊੜਾ ਹੀ ਨਾ ਆਇਆ ਫਿਰ ਜੂੜਾ ਰੱਖਣ ਦਾ ਕੀ ਫਾਇਦਾ ਆ?
ਫਿਰ ਗਾਂਹ ਜਾ ਕੇ ਜੂੜੇ ਨਾਲ ਕਿਵੇਂ ਜੁੜੂ। ਸੋ ਇਹ ਚੀਜ਼ਾਂ ਸਾਡੇ ਇੱਥੇ ਹਰਟ ਕਰਦੀਆਂ ਇਹ ਚੀਜ਼ਾਂ। ਚਲੋ ਕੋਈ ਨਹੀਂ, ਹੁਣ ਆਪਾਂ ਬਸ ਇਨਵਰਟਰ ਵਗੈਰਾ ਚੱਕੀਏ ਤੇ ਚੱਲਦੇ ਘਰ ਨੂੰ। ਬਈ ਪ੍ਰਿੰਸ ਆਇਆ ਹੋਇਆ ਰੈਨੋਵੇਸ਼ਨ ਲਈ।
ਲਓ ਵੀ, ਕੱਲ੍ਹ ਦਾ ਅਸੀਂ ਬਾਹਰ ਖੁੱਲ੍ਹਾ ਰੱਖਿਆ ਹੋਇਆ, ਜਦੋਂ ਦਾ ਟੈਗ ਪਾਇਆ ਗਲ 'ਚ। ਪਤਾ ਨਹੀਂ ਇਹ ਊਂ ਹੀ ਸਿਆਣਾ ਹੋ ਗਿਆ, ਪਤਾ ਨਹੀਂ ਟੈਗ ਦੇ ਕਰਕੇ ਮੁੜਿਆ ਆਉਂਦਾ। ਤੇ ਇਨਵਰਟਰ ਆਪਣਾ ਹੋ ਗਿਆ ਫਿੱਟ।
ਵਿਆਹ 'ਚ ਲੈ ਕੇ ਜਾਣਾ ਤਿਆਰ ਕਰਕੇ ਉਹਨੂੰ।
ਲਓ ਜੀ। ਵਿਆਹ 'ਚ ਪਤਾ ਨਹੀਂ ਕਿਹਨੂੰ ਲੈ ਕੇ ਜਾਣਾ ਤਿਆਰ ਕਰਕੇ। ਇੱਧਰਲਾ ਨਵਾਂ ਇਨਵਰਟਰ ਆ, ਇੱਧਰਲਾ ਆਪਣਾ ਪੁਰਾਣਾ, ਤੇ ਆਹ ਜਿਹੜਾ ਇਨਵਰਟਰ ਹੈ, ਇਹ ਨਵਾਂ ਲਿਆਂਦਾ ਆਪਾਂ 24 ਵੋਲਟ ਵਾਲਾ। ਇਸ ਕਰਕੇ ਪਲੱਗ ਪਲੁੱਗ ਵੀ ਫਿਟਿੰਗ ਜਿਹੜੀ ਹੈ, ਬਾਹਰ ਜਾ ਕੇ ਗੱਲ ਕਰਦੇ ਆ, ਕਿਉਂਕਿ ਇੱਥੇ ਬਹੁਤ ਉੱਚੀ ਰੌਲਾ ਪੈ ਰਿਹਾ। ਕਿਉਂ? ਤੇ ਮੈਂ ਤੁਹਾਨੂੰ ਦੱਸਦਾ ਵੀ 24 ਵੋਲਟ ਵਾਲਾ ਇਨਵਰਟਰ ਲਿਆ ਕੇ ਲਾਤਾ। ਹੁਣ ਆਪਾਂ ਸਾਰੀ ਰਾਤ ਵਧੀਆ ਚੱਲਿਆ ਕਰਨਗੇ ਪੱਖੇ। ਜੇ ਫੁੱਲ ਚਾਰਜ ਹੋਇਆ ਕਰੂਗਾ ਤਾਂ ਫਿਰ ਤਾਂ ਮਤਲਬ 24 ਘੰਟਿਆਂ ਵਾਂਗੂ ਕੱਢ ਸਕਦਾ ਇਹ, ਕਿਉਂਕਿ ਬਹੁਤ ਜ਼ਿਆਦਾ ਮਤਲਬ ਹੁਣ ਵਧੀਆ ਜਿਹੜਾ ਚਾਰਜਿੰਗ ਹੋ ਕੇ ਤੇ ਦੋ ਬੈਟਰੀਆਂ ਨਾਲ ਵਧੀਆ ਨਿਕਲ ਜਾ ਕਰੂਗਾ। ਸੋ ਇਸ ਕਰਕੇ ਅੱਜ ਤਾਜ਼ਾ ਤਾਜ਼ਾ 20-21 ਹਜ਼ਾਰ ਰੁਪਏ ਲਾ ਕੇ ਆਏ ਆ। ਤੇ ਕਿਉਂਕਿ ਯਾਰ ਫਿਰ ਐਂ ਨਾ, ਕਈ ਵਾਰੀ ਕੋਈ ਆਇਆ ਹੋਵੇ, ਹੁਣ ਉਦੋਂ ਜਵਾਕ ਆਏ ਸੀ ਗਰਮੀ ਦੇ ਵਿੱਚ, ਉਦੋਂ ਕਿੰਨਾ ਔਖੇ ਹੋਏ। ਤੇ ਉਦੋਂ ਵੀ ਮੈਂ ਸੋਚ ਰਿਹਾ ਸੀ, ਪਰ ਉਦੋਂ ਸਾਡੀ ਫਿਰ ਸੋਲਰ ਦੀ ਸਲਾਹ ਬਣ ਗਈ। ਪਰ ਸੋਲਰ ਇੱਕ ਅਲੱਗ ਚੀਜ਼ ਆ, ਇਹ ਇੱਕ ਅਲੱਗ ਚੀਜ਼ ਆ ਨਾ। ਸੋਲਰ ਹੋਰ ਚੀਜ਼ ਆ, ਸੋਲਰ ਬਿਜਲੀ ਸੇਵਿੰਗ ਲਈ ਆ, ਤੇ ਇਹ ਜਿਹੜਾ ਆ ਵੀ ਇਹ ਆਪਾਂ ਨੂੰ ਐਮਰਜੈਂਸੀ ਜਦੋਂ ਲਾਈਟ ਜਾਂਦੀ ਆ ਨਾ ਮੀਂਹ ਮੂੰਹ 'ਚ। ਹੁਣ ਕੱਲ੍ਹ ਲਾਈਟ ਖਰਾਬ ਹੋ ਗਈ ਸੀ, ਉੱਦਾਂ ਤਾਂ ਜਾਂਦੀ ਨਹੀਂ ਜ਼ਿਆਦਾ, ਪਰ ਜਦੋਂ ਖਰਾਬ ਹੁੰਦੀ ਆ ਫਿਰ ਉਦੋਂ ਔਖਾ ਹੋ ਜਾਂਦਾ, ਤੇ ਉਦੋਂ ਰਾਤ ਨੂੰ ਫਿਰ ਤਕਦੀਰ ਵਰਗੇ ਜਵਾਕ ਦਾ ਔਖਾ ਨਾ, ਤਾਂ ਕਰਕੇ। ਸੋ ਬਾਕੀ ਅੱਜ ਦਾ ਦਿਨ ਰਿਹਾ ਤਾਂ ਇੱਦਾਂ ਹੀ, ਤੇ ਥੋੜ੍ਹਾ ਜਿਹਾ ਮੈਨੂੰ ਉਹ ਗੱਲਾਂ ਕਰਕੇ, ਜਿਵੇਂ ਜਿਹੜਾ ਆਪਣਾ ਹੈਗਾ ਪਲੇਵੇ ਵਾਲਿਆਂ ਕਰਕੇ ਥੋੜ੍ਹਾ ਜਿਹਾ ਮਨ ਦੁਖੀ ਜਿਹਾ ਹੋਇਆ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਆਪ ਮਿਹਨਤ ਕਰ ਲਵਾਂਗੇ, ਆਪਾਂ ਆਪ ਇਹਨੂੰ ਪੰਜਾਬੀ ਸਿਖਾ ਲਵਾਂਗੇ, ਹੈ ਨਾ, ਘਰੇ ਲਾ ਲਵਾਂਗੇ ਬੋਲਣ, ਸੋ ਕੋਈ ਚੱਕਰ ਨਹੀਂ ਹੈਗਾ। ਤੇ ਪਰ ਮੈਂ ਇਹੋ ਜਿਹੇ ਥਾਂ ਤਾਂ ਕਦੇ ਇਹਨੂੰ ਲਾਊਂਗਾ ਨਹੀਂ ਜਿੱਥੇ ਇਹਦੀ ਆਪਦੀ ਮਾਂ ਬੋਲੀ ਨਾਲ ਇਹਨੂੰ ਨਫ਼ਰਤ ਕਰਨੀ ਜਾਂ ਉਹ ਬੋਲੀ ਸਿਖਾਈ ਹੀ ਨਾ ਜਾਵੇ। ਸੋ ਮੈਂ ਕਦੇ ਵੀ ਉਹ ਥਾਂ ਤਾਂ ਇਹਨੂੰ ਭੇਜੂੰਗਾ ਹੀ ਨਹੀਂ। ਬਹੂ ਬਹੂ। ਬਹੂ ਬਹੂ। ਲਓ ਜੀ, ਆਹ ਆਪਾਂ ਲਿਆਂਦਾ ਸੀ ਤਕਦੀਰ ਦਾ ਅੱਜ ਸਮਾਨ। ਇੱਕ ਤਾਂ ਆਹ ਊੜਾ ਐੜੇ ਦੀ, ਜਿਹਦੇ ਚੋਂ ਇਹ ਪੜ੍ਹ ਸਕਦੀ, ਇੱਕ ਕਾਇਦਾ ਹੋਰ ਵੀ ਆ, ਉਹ ਉੱਧਰ ਪਿਆ।
ਇੱਕ ਇਹਦਾ ਆਹ ਆ।
ਸਾਨੂੰ ਇਹੀ ਸਹੀ ਲੱਗਾ ਵੀ ਅਸੀਂ ਇਹਦੇ ਲਈ ਕਿਤਾਬਾਂ ਹੀ
ਇਹਦੇ ਤੇ ਤਾਂ ਕਾਂਟੇ ਮਾਰ ਵੀ ਦਿੱਤੇ ਨੇ। ਵੈਸੇ ਇਹਨੂੰ ਆਹ ਚੀਜ਼ ਸਿਖਾਵਾਂਗੇ ਵੀ ਊੜਾ ਇਦਾਂ ਲਿਖੀਦਾ। ਫਿਰ ਹੌਲੀ ਹੌਲੀ ਬੱਚਾ, ਕਿਉਂਕਿ ਲਿਖਣਾ ਤਾਂ ਅਜੇ ਨਹੀਂ ਸਿੱਖ ਸਕਦੀ, ਹਜੇ ਤਾਂ ਪੜ੍ਹਨਾ ਹੀ ਸਿੱਖੂਗੀ, ਹਜੇ ਬੋਲਣਾ ਸਿੱਖੂਗੀ, ਹੈ ਨਾ। ਤੇ ਬਾਕੀ ਹੁਣ ਕਾਫੀ ਹੱਦ ਤੱਕ ਪਿਛਲੇ 5 ਕੁ ਦਿਨਾਂ 'ਚ ਕਾਫੀ ਫਰਕ ਆ। ਮੰਮਾ ਪਾਪਾ ਇਦਾਂ ਰਿਪੀਟ ਕਰਨ ਲੱਗ ਪਈ ਸ਼ਬਦ। ਕੋਸ਼ਿਸ਼ ਹਾਂ, ਬ੍ਰਸ਼।
ਬ੍ਰਸ਼। ਇੱਕ ਮੈਨੂੰ ਪੁੱਛਦੀ ਸੀ ਰੋਟੀ ਖਾਊਂਗੀ, ਹੁਣ ਇਹ ਕਹਿਣ ਲੱਗੀ ਆ ਖਾਊਂਗੀ।
ਸੋ ਇਦਾਂ ਕਰਕੇ ਬੋਲਣਾ ਸਿੱਖ ਰਹੀ ਆ ਤੇ ਆਪਾਂ ਆਪ ਹੀ ਮੱਥਾ ਮੁੱਥਾ ਮਾਰ ਕੇ ਇਦਾਂ ਕਰ ਲੈਣਾ। ਤੇ ਬਾਕੀ ਅੱਜ ਆਪਾਂ ਅੱਜ ਘਰੇ ਬੁਲਾਇਆ ਸੀਗਾ ਬਾਈ ਨੂੰ, ਪ੍ਰਿੰਸ ਨੂੰ, ਕਿ ਸਾਰਾ ਐਸਟੀਮੇਟ ਲਵਾਉਣ ਖਾਤਰ ਵੀ ਆਪਣਾ ਕਿੰਨਾ ਕੁ ਖਰਚਾ ਆਊਗਾ, ਕਿਉਂਕਿ ਆਪਾਂ ਉਧਰ ਵੀ ਵਾਲਪੇਪਰ ਵਗੈਰਾ ਤੇ ਚੜਾਉਣ ਦਾ ਸੋਚ ਰਹੇ ਹਾਂ ਸਾਰਾ ਸਿਸਟਮ, ਹਨਾ। ਤੇ ਉਹ ਆਪਾਂ ਕਰਵਾ ਰਹੇ ਹਾਂ, ਬਸ ਇਸੇ ਮਹੀਨੇ ਦੇ ਵਿੱਚ ਕਰਵਾ ਦੇਣਾ, ਕਿਉਂਕਿ ਫਿਰ ਆਪਣੇ ਕੋਲ ਅਗਲੇ ਮਹੀਨੇ ਤੋਂ ਕੋਈ ਟਾਈਮ ਨਹੀਂ ਹੋਣਾ, ਕਿਉਂਕਿ ਅਗਲੇ ਮਹੀਨੇ ਤੋਂ ਤਾਂ ਫਿਰ ਸਾਰਾ ਵਿਆਹ ਦੀਆਂ ਤਿਆਰੀਆਂ 'ਚ ਰੁੱਝ ਜਾਂਗੇ। ਉਦੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਇਹ ਕੰਮ ਕਰਾਉਣਾ ਉਹ ਨਿਬੇੜ ਦੇਣਾ। ਤੇ
ਦੋ ਤਿੰਨ ਚੀਜ਼ਾਂ ਕਰਾਉਣੀਆਂ ਆਪਾਂ, ਮੈਂ ਤੁਹਾਨੂੰ ਦੱਸਦੀ ਆ। ਆਪਾਂ ਰੂਮ ਦੇ ਵਿੱਚ ਵਾਲਪੇਪਰ ਲਵਾਉਣਾ ਆ, ਹਨਾ। ਹੋਰ ਵੀ ਬਹੁਤ ਥਾਵਾਂ ਤੇ ਆਪਾਂ ਸੋਚਿਆ ਵੀ ਉੱਥੇ ਵੀ ਵਾਲਪੇਪਰ ਲਾ ਦਾਂਗੇ, ਉਹ ਤੁਹਾਨੂੰ ਆਪਾਂ ਆਉਣ ਵਾਲੇ ਵਲੌਗਾਂ 'ਚ ਦੱਸਾਂਗੇ। ਫਿਲਹਾਲ ਸਾਨੂੰ ਮਿਸਤਰੀ ਚਾਹੀਦਾ ਆ ਤੇ ਇੱਕ ਦੋ ਚੀਜ਼ਾਂ ਆਪਾਂ ਹੋਰ ਕਰਾਉਣੀਆਂ ਆ, ਦਰਵਾਜ਼ੇ ਦਰਵੂਜੇ ਲਵਾਉਣੇ ਆ। ਸੋ ਸਾਰਾ ਹੀ ਤੁਹਾਨੂੰ ਵਲੌਗਾਂ ਦੇ ਵਿੱਚ ਪਤਾ ਲੱਗਦਾ ਰਹੂਗਾ। ਤੇ ਆਪਾਂ ਨੂੰ ਐ ਵੀ ਸਤੰਬਰ ਮਹੀਨੇ ਵਿੱਚ ਅਸੀਂ ਐਂਡ ਤੱਕ ਐਨ ਡਨ ਕਰ ਦਈਏ, ਕਿਉਂਕਿ ਅਕਤੂਬਰ ਨਵੰਬਰ ਸਾਡਾ ਪੂਰਾ ਫੁੱਲ ਐਂਡ ਬਿਜ਼ੀ ਚੱਲਣਾ ਆ। ਬਾਕੀ ਫਿਰ ਇਦਾਂ ਹੁੰਦਾ ਹੈ ਵੀ ਦੀਦੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਨੂੰ ਇਹ ਆ ਵੀ ਘਰ ਦਾ ਕੰਮ ਹੋਇਆ ਹੋਵੇ, ਤਾਂ ਕਿ ਸਾਨੂੰ ਘਰ ਦੇ ਰੁਝੇਵਿਆਂ 'ਚ ਨਾ ਰੁੱਝਣਾ ਪਵੇ। ਤੇ ਉਸ ਤੋਂ ਬਾਅਦ ਫਿਰ ਆਪਾਂ ਸਫਾਈਆਂ ਸਫੂਈਆਂ ਵੀ ਕਰਨੀਆਂ ਆ, ਠੀਕ ਆ। ਤੇ ਆਪਾਂ ਹੁਣ ਦੇਖਦੇ ਪਏ ਆ ਵੀ ਕੋਈ ਹੈਲਪਰ ਲੈ ਆਈਏ ਆਪਾਂ, ਤੇ ਜਦੋਂ ਆਪਣੇ ਘਰੇ ਮਿਸਤਰੀ ਲੱਗ ਗਏ ਜਾਂ ਕੰਮ ਸ਼ੁਰੂ ਹੋ ਗਿਆ, ਫਿਰ ਆਪਾਂ ਨੂੰ ਅੱਗੇ ਹੈਲਪਰ ਦੀ ਲੋੜ ਆ। ਸੋ ਮੈਂ ਸੋਚਦੀ ਆ ਵੀ ਆਪਾਂ ਕੋਈ ਮਤਲਬ ਪਿੰਡੋਂ ਕਿਸੇ ਨੂੰ ਕਹਿ ਦਈਏ ਵੀ ਉਨੇ ਦਿਨ ਮੇਰੇ ਨਾਲ ਕੰਮ ਕਰਾ ਦਿਆ ਕਰਨਾ, ਹਨਾ।
ਇਹ ਕੰਮ ਤਾਂ ਚੱਲਦੇ ਰਹਿਣੇ ਤੇ ਬਸ ਆਪਾਂ ਆਹੀ ਸੀਗਾ ਵੀ ਅੱਜ ਐਸਟੀਮੇਟ ਲਵਾ ਲਿਆ। ਅੱਜ ਸਵੇਰੇ ਮਿਸਤਰੀ ਆਇਆ ਸੀ, ਉਸ ਤੋਂ ਬਾਅਦ ਉਹ ਆਇਆ, ਫਿਰ ਇਨਵਰਟਰ ਵਗੈਰਾ ਦਾ ਵੀ ਕੰਮ ਨਿਬੇੜਤਾ, ਹੁਣ ਆਪਾਂ ਪੱਕਾ ਕੰਮ ਕਰਤਾ।
ਇਨਵਰਟਰ ਵੀ ਲਿਆਂਦਾ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਤੇ ਅੱਖ ਦੀ ਦਵਾਈ ਆ ਹੁਣ, ਬਸ ਉਹ ਅੱਖ ਦੀ ਦਵਾਈ ਪਾਉਣ ਲੱਗਾ। ਵੈਸੇ ਦਿਨ 'ਚ ਚਾਰ ਵਾਰੀ ਪਾਉਣੀ ਆ, ਪਰ ਮੈਂ ਅੱਜ ਗੌਰ ਨਹੀਂ ਕੀਤੀ, ਪਾਈ ਨਹੀਂ। ਸੋ ਹੁਣ ਇੱਕ ਵਾਰੀ ਪਾਵਾਂਗੇ ਤੇ 10-15 ਦਿਨਾਂ ਤੱਕ ਠੀਕ ਹੋਊਗੀ ਇਹ। ਤੇ ਬਾਕੀ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। Bye bye.
High BP ਕਾਰਨ ਵੀ ਹੋ ਜਾਂਦੀ ਆ।
ਹਾਂ, ਕਈ ਵਾਰੀ ਕੁਛ ਨਹੀਂ ਵੱਜਣ, ਡਾਕਟਰ ਨੇ ਦੱਸਿਆ, ਉਹ ਕਹਿੰਦਾ ਕੁਛ ਵੱਜਣ ਨਾਲ ਹੁੰਦੀ ਹੈ ਇਹ ਹਾਈ ਬੀਪੀ। ਉੱਦਾਂ ਪੁੱਛਦੇ ਜ਼ਰੂਰ ਆ, ਪਰ ਉਹ ਉੱਦਾਂ ਹੀ ਹੋ ਜਾਂਦਾ। ਚਲੋ, ਆਪਣਾ ਤਾਂ ਕਿਹੜਾ ਹਾਈ ਬੀਪੀ ਰਹਿੰਦਾ। ਤੇ ਬਾਏ ਬਾਏ ਜੀ, ਗੁੱਡ ਨਾਈਟ।